ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ pind ਫੁਗਲਾਣਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਦਰਬਾਰ ਬਾਬਾ ਭੂਰੀ ਸ਼ਾਹ ਜੀ ਦੇ ਸਥਾਨ ਤੇ ਬਾਬਾ ਭੂਰੀ ਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ ਚਾਰ ਅਤੇ ਪੰਜ ਜੁਲਾਈ ਵੀਹ ਸੌ ਚੌਵੀ ਨੂੰ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਐਨ ਆਰ I ਦੇ ਇਲਾਕੇ ਦੇ ਸਹਿਯੋਗ ਨਾਲ ਗੱਦੀ ਨਸ਼ੀਨ ਬਾਬਾ ਗੋਨੀ Sai ਜੀ ਦੀ ਸਰਪ੍ਰਸਤੀ ਹੇਠ ਸ਼ਰਧਾਪੂਰਵਕ ਕਰਵਾਇਆ ਜਾ ਰਿਹਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਅਸ਼ਵਨੀ ਕੁਮਾਰ ਬੰਸਲ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਚਾਰ ਜੁਲਾਈ ਦਿਨ ਵੀਰਵਾਰ ਨੂੰ ਝੰਡੇ ਦੀ ਰਸਮ ਅਤੇ ਚਿਰਾਗ ਰੌਸ਼ਨੀ ਦੀ ਰਸਮ ਅਦਾ ਕੀਤੀ ਜਾਵੇਗੀ ਅਤੇ ਸ਼ਾਮ ਨੂੰ ਪੰਜ ਵਜੇ ਬਾਬਾ ਜੀ ਦਾ ਲੰਗਰ ਵਰਤਾਇਆ ਜਾਵੇਗਾ। ਉਹਨਾਂ ਦੱਸਿਆ ਕਿ ਪੰਜ ਜੁਲਾਈ ਨੂੰ nakal party ਅਤੇ ਕਲਾਕਾਰ ਆਪਣੀ ਹਾਜ਼ਰੀ ਲਗਾਉਣਗੇ। ਇਸ ਮੌਕੇ ਵੱਖ-ਵੱਖ ਡੇਰਿਆਂ ਤੋਂ ਸੰਤ ਮਹਾਂਪੁਰਸ਼ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹਨ। ਇਸ ਮੌਕੇ ਦਾਤਾ ਜੀ ਦੇ ਲੰਗਰ ਅਟੁੱਟ ਵਰਤਾਏ ਜਾਣਗੇ। ਇਸ ਮੌਕੇ ਗੱਦੀ ਨਸ਼ੀਨ ਬਾਬਾ ਗੋਨੀ Sai ਜੀ, ਅਸ਼ਵਨੀ ਕੁਮਾਰ ਬੰਸਲ, ਪ੍ਰਧਾਨ ਅਵਤਾਰ ਸਿੰਘ, ਮਿੱਠੂ, ਨਿਹਾਲ ਬੰਸਲ, ਕੁੱਕੂ ਰਾਣਾ, ਹਰਪ੍ਰੀਤ ਸ਼ਰਧਾਲੂ, ਅਮਰੀਕ, ਹੈਪੀ, ਰਾਜੂ, ਕਾਲਾ, ਕੁਲਵੰਤ, ਲਖਵਿੰਦਰ, ਸਨੀ, ਜੌਨੀ, ਸਾਜਨ, ਸੁੱਖਾ, ਕੁਲਵੰਤ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਤੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, ਹੁਸ਼ਿਆਰਪੁਰ।
ਤਾਜਦਾਰਾਂ ਦੇ ਨਾ ਅਮੀਰਾਂ ਦੇ, ਦੀਵੇ ਬਲਦੇ ਸਦਾ ਫਕੀਰਾਂ ਦੇ। ਜੈਕਾਰਾ ਬਾਬਾ ਭੂਰੀ ਸ਼ਾਹ ਦਰਬਾਰ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਭੂਰੀ ਸ਼ਾਹ ਜੀ ਦਾ। ਸਾਲਾਨਾ ਮੇਲਾ ਚਾਰ ਪੰਜ ਜੁਲਾਈ ਵੀਹ ਸੌ ਚੌਵੀ, ਦਿਨ ਵੀਰਵਾਰ ਤੇ ਸ਼ੁੱਕਰਵਾਰ। ਵੀਰਵਾਰ ਚਿਰਾਗ ਰੋਸ਼ਨੀ, ਸ਼ੁੱਕਰਵਾਰ ਮੇਲਾ, ਲੰਗਰ ਅਟੁੱਟ ਵਰਤਿਆ ਜਾਊਗਾ ਤੇ ਨਕਲਾਂ kawaliaa ਦਾ ਵੀ ਪ੍ਰੋਗਰਾਮ ਹੋਊਗਾ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਦਰਸ਼ਨ ਦਿਓ। ਗੱਦੀ ਨਸ਼ੀਨ ਬਾਬਾ ਗੋਨੀ ਸ਼ਾਹ ਜੀ, pind ਫਗਲਾਣਾ।